ਨਮਸਕਾਰ ਦੋਸਤੋ, The Information ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ madan ghorela। ਇਹ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ, ਇਹ ਫਾਜ਼ਿਲਕਾ ਦੇ ਸਰਕਾਰੀ ਐਮ ਆਰ ਗੌਰਮੈਂਟ ਕਾਲਜ ਦੇ ਸਾਹਮਣੇ ਹਾਥੀ ਚੌਂਕ ਦੀਆਂ ਹੈਗੀਆਂ ਨੇ, ਜਿੱਥੇ ਇੱਕ ਸ਼ਾਮ ਪਹਿਲਾਂ ਹੀ ਫਾਜ਼ਿਲਕਾ ਦੇ ਵਿਧਾਇਕ ਨਰਿੰਦਰ ਸਵਨਾ ਨੇ ਕਾਲਜ ਰੋਡ ਨੂੰ ਬਣਾਉਣ ਵਾਸਤੇ ਉਸ ਦਾ ਨੀਂਹ ਪੱਥਰ ਰੱਖਿਆ ਸੀ, ਪਰ ਸ਼ਾਮ ਨੂੰ ਰੱਖਿਆ ਗਿਆ ਨੀਂਹ ਪੱਥਰ ਰਾਤ ਦੇ ਹਨੇਰੇ 'ਚ ਸ਼ਰਾਰਤੀ ਅਨਸਰਾਂ ਦੁਆਰਾ ਤੋੜਤਾ ਗਿਆ ਹੈ, ਜਿਹਦੀਆਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਇਹ ਵੀ ਦੱਸ ਦਈਏ ਕਿ ਕਾਲਜ ਰੋਡ ਨੂੰ ਬਣਾਉਣ ਦੀ ਮੰਗ ਬੜੇ ਲੰਬੇ ਟਾਈਮ ਤੋਂ ਚੱਲੀ ਆ ਰਹੀ ਸੀਗੀ। ਇਸ ਸੜਕ ਦਾ ਪਹਿਲਾਂ ਹੀ ਬਹੁਤ ਬੁਰਾ ਹਾਲ ਸੀ ਤੇ ਕੱਲ ਸ਼ਾਮ ਫਾਜ਼ਿਲਕਾ ਦੇ ਵਿਧਾਇਕ ਨੇ ਇੱਕ ਸਾਦੇ ਸਮਾਰੋਹ 'ਚ ਇਸ ਸੜਕ ਨੂੰ ਬਣਾਉਣ ਦਾ ਨੀਂਹ ਪੱਥਰ ਰੱਖਿਆ ਸੀਗਾ, ਪਰ ਰਾਤ ਦੇ ਹਨੇਰੇ 'ਚ ਇਸ ਨੂੰ ਤੋੜਤਾ ਗਿਆ। ਦੋਨੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਫਾਜ਼ਿਲਕਾ ਦੇ ਵਿਧਾਇਕ ਨੇ ਨੀਂਹ ਪੱਥਰ ਰੱਖਿਆ ਉਸ ਸਮਾਰੋਹ ਦੀਆਂ ਤੇ ਟੁੱਟੇ ਗਏ ਨੀਂਹ ਪੱਥਰ ਦੀਆਂ ਵੀ।
ਪਰਦਾ ਚੱਕਿਆ ਗਿਆ ਹੈ ਅਤੇ ਇਹ ਸੜਕ ਹਾਥੀ ਚੌਕ ਤੋਂ ਲੈ ਕੇ ਰਾਜਾ ਸਲੀਮਾ ਚੌਕ ਤੱਕ।
ਇੰਦਰ ਕੁਮਾਰ ਜੀ, ਨਗਰ ਕੌਂਸਲ ਫਾਜ਼ਿਲਕਾ।
ਕਿੱਥੋਂ ਆਏ ਹੋ ਜੀ? ਨਗਰ ਕੌਂਸਲ ਤੋਂ। ਇਹ ਕੀ ਅਹ, ਜਿਹੜਾ ਇੱਥੇ ਪੱਥਰ ਢਾਇਆ ਪਿਆ ਹੈ, ਕਿਸ ਕਦੋਂ ਦੀ ਘਟਨਾ ਲੱਗਦੀ ਤੁਹਾਨੂੰ?
ਸੋ ਮੈਨੂੰ ਹੁਣੇ ਹੁਣੇ ਕਾਲ ਆਈ ਹੈ, ਜਸਟ ਅਜੇ ਘਰੇ ਹੀ ਸੀ ਮੈਂ, ਅੱਜ ਛੁੱਟੀ ਵੀ ਸੀ, ਸੈਟਰਡੇ ਸੀ।
ਅੱਛਾ, ਇਹ ਰਾਤੀ ਲੱਗਿਆ ਸੀ, ਕੱਲ੍ਹ ਦੀ ਦੁਰਘਟਨਾ ਹੈ?
ਇਹ ਰਾਤੀ ਰਾਤੀ ਲਾਇਆ ਗਿਆ, ਕੱਲ ਲੱਗਿਆ, ਕੱਲ ਉਦਘਾਟਨ ਕੀਤਾ।
ਕੱਲ ਨਹੀਂ ਪੱਥਰ ਖਿੱਚਿਆ ਤੇ ਤੁਹਾਨੂੰ ਅੱਜ ਸਵੇਰੇ ਪਤਾ ਲੱਗਿਆ ਹੈ ਵੀ ਰਾਤੀ ਕੋਈ ਸ਼ਰਾਰਤੀ ਤੱਤਵ ਇਹਨੂੰ ਤੋੜ ਗਏ ਨੇ।
ਹਾਂਜੀ, ਐਮਐਲਏ ਸਾਹਿਬ ਨੇ ਰੱਖਿਆ ਜੀ। ਅੱਜ ਸਵੇਰੇ ਪਤਾ ਲੱਗਿਆ, ਜਿਵੇਂ ਪਤਾ ਲੱਗਿਆ ਉਸੇ ਟਾਈਮ ਆ ਗਏ। ਇਹ ਸ਼ਰਾਰਤੀ ਤੱਤਵ ਕਰੇ ਵੇਖ ਕੇ ਐਂ ਲੱਗਦਾ ਜਿਵੇਂ ਕਿਸੇ ਨੇ ਧੱਕਾ ਮਾਰਿਆ ਪ੍ਰੋਪਰ, ਤੇ ਜਿਵੇਂ ਪੱਥਰ ਸੁੱਟੀ ਗਿਆ, ਪੁੱਠਾ ਡਿੱਗਿਆ।
ਇਹ ਕਿਸੇ ਮਤਲਬ ਇਹ ਹੋ ਸਕਦਾ ਵੀ ਕਿਸੇ ਸਿਆਸੀ ਪਾਰਟੀ ਕੰਮ ਹੋ ਸਕਦਾ ਹੈ ਜਾਂ ਕਿ ਸ਼ਰਾਰਤੀ ਅਨਸਰਾਂ ਦਾ ਕੰਮ ਹੈ, ਮੁੰਡੀਰ ਦਾ ਕੰਮ ਲੱਗਦਾ ਹੈ?
ਦੇਖੋ ਜੀ, ਇਹ ਕਿਸੇ ਮੰਡੀਰ ਜਾਂ ਨਸ਼ੇੜੀ ਵਗੈਰਾ ਕੋਈ ਇਹਨਾਂ ਦਾ ਜੀ, ਆਪਾਂ ਇਹ ਪਾਰਟੀ ਬਾਜੀ ਨਹੀਂ ਕਹਿ ਸਕਦੇ, ਮੇਰੇ ਜੇ ਸਾਨੂੰ ਲੱਗਦਾ ਜੀ।